ਸੋ ਇੱਕ ਅ, ਜਿਹੜਾ ਨਾੜਾਂ ਹੋ ਜਾਂਦੀਆਂ varicose veins, blue blue ਜੇ ਕਾਫੀ ਲੋਕਾਂ ਦੇ ਕਾਫੀ ਹੋ ਜਾਂਦੇ ਆ, ਹਨਾ?
ਹੂੰ ਹੂੰ ਹਾਂ, ਨੀਚੇ ਦੇਖੋ ਸਪਾਈਡਰ ਵੇਨ ਹੋ ਜਾਂਦੀਆਂ ਨਾ, ਉਹ ਨਾ ਜਿਵੇਂ ਕਈਆਂ ਦੇ ਤਾਂ ਨਾ ਜੋ ਨਲਕੀਆਂ ਵਾਂਗੂ ਪੂਰੀਆਂ ਮੋਟੀਆਂ ਹੋ ਜਾਂਦੀਆਂ, Operation ਕਰਕੇ ਕੱਢਣੀਆਂ ਪੈਂਦੀਆਂ।
ਹਾਂਜੀ ਹਾਂਜੀ। ਮੋਟੀਆਂ ਮੋਟੀਆਂ ਗੱਠਾਂ ਜੀਆਂ ਟਾਈਪ। ਹਾਂਜੀ ਹਾਂਜੀ ਹਾਂਜੀ।
ਉਹ ਗੱਲ ਨੂੰ ਧਿਆਨ ਨਾਲ ਸੁਣਿਓ ਕਿ ਜਿਹੜੇ ਵੈਰੀਕੋਜ਼ ਵੇਨ ਦੇ ਪੇਸ਼ੈਂਟ Operation ਕਰਵਾ ਚੁੱਕੇ ਨੇ ਜਾਂ ਕਰਵਾਉਣਾ ਚਾਹੁੰਦੇ ਨੇ, ਇਹ ਨਾ ਇਹ ਐਕਚੁਅਲੀ ਹੁੰਦਾ ਕੀ ਆ, ਜਿਹੜਾ ਇੱਕ ਨਾ ਸਾਡੇ ਵੈਦ ਆ, ਉਹਨਾਂ ਨੇ ਤੇਲ ਬਣਾਇਆ, ਉਹ ਤੇਲ ਜਿਹੜਾ ਹੈਗਾ ਉਹਦੀ ਸਿਰਫ ਮਾਲਿਸ਼ ਕਰਨੀ ਹੈ।
ਹਾਂਜੀ
ਜਿਵੇਂ ਜਿਹੜੇ ਨੀਲੀਆਂ ਨੀਲੀਆਂ ਬਰੀਕ ਵੇਨ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਸਪਾਈਡਰ ਵੇਨ ਕਹਿ ਦਿੰਦੇ ਆ, ਜਾਲ ਜਿਹਾ ਬਣਿਆ ਪਿਆ ਹੁੰਦਾ, ਉਹ ਤਾਂ ਉਸ ਤੇਲ ਨਾਲ ਹੀ ਖਤਮ ਹੋ ਜਾਂਦੀਆਂ ਨੇ।
ਹਾਂਜੀ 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 ਬਿਲਕੁਲ। ਹੂੰ।
ਜਿਨ੍ਹਾਂ ਦੀਆਂ ਮੋਟੀਆਂ-ਮੋਟੀਆਂ ਰੱਸਿਆਂ ਵਰਗੀਆਂ ਬਣ ਜਾਂਦੀਆਂ ਨੇ, ਉਹਨਾਂ ਵਾਸਤੇ ਇੱਕ ਕੈਪਸੂਲ ਹੈ, ਇੱਕ ਇੱਕ ਪਾਊਡਰ ਹੈ, ਦੋ।
ਜੀ।
ਉਹ ਹੈਗਾ ਵੀਕੋਜ਼। ਇਹਦਾ ਨਾਮ ਬੜਾ ਸਿੰਪਲ ਦਿੱਤਾ, ਵੀਕੋਜ਼।
ਵੀਕੋਜ਼, ਵੈਰੀਕੋਜ਼।
ਹਾਂ, ਇਹ ਕੇ ਨਾਲ, ਸੀ ਨਾਲ ਨਹੀਂ ਦਿੱਤਾ ਨਾਮ।
ਹੂੰ।
ਵੀਕੋਜ਼ ਜਿਹੜਾ ਨਾਮ ਹੈ, ਇਹ ਇੱਕ ਆਪਦੇ ਆਪ 'ਚ ਵੈਰੀਕੋਜ਼ ਦਾ ਸਫਲ ਟਰੀਟਮੈਂਟ ਆ। ਵੀਕੋਜ਼ ਆਇਲ, ਤੇਲ ਤੇ ਨਾਲ ਅਸੀਂ ਕੈਪਸੂਲ ਦਿੰਦੇ ਹਾਂ ਤੇ ਪਾਊਡਰ ਦਿੰਦੇ ਹਾਂ।
ਹਾਂਜੀ।
ਉਹਦੇ ਨਾਲ ਕੀ ਹੈ ਕਿ ਤਿੰਨ ਤੋਂ ਛੇ ਕੁ ਮਹੀਨੇ ਲੱਗਦੇ ਆ, ਪੇਸ਼ੈਂਟ ਨੂੰ ਰਿਲੀਫ ਆ ਜਾਂਦਾ ਹੈ।
ਹਾਂਜੀ।
ਸਿੰਪਲ ਚੀਜ਼ ਹੈ ਜੀ ਇਹ। ਤੇ ਧੁੰਨੀ ਦੇ ਵਿੱਚ ਤੇਲ ਲਾ ਲਓ, ਗੈਸਟ੍ਰਿਕ ਪ੍ਰੋਬਲਮ ਤੋਂ ਬਚੋ, ਜ਼ਿਆਦਾ ਜਿਹੜੀ ਬਾਡੀ ਦੇ ਵਿੱਚ ਇੱਕ ਪੋਇਜ਼ਨ ਵੱਧਦੀ ਆ ਉਹ ਤੋਂ ਬਚੋ। ਇਹ ਕੁਝ ਕੁ ਚੀਜ਼ਾਂ ਨੇ।
ਇਹਦਾ ਰੀਜ਼ਨ, ਬੇਸਿਕਲੀ ਰੀਜ਼ਨ ਕੀ ਹੁੰਦਾ?
ਰੀਜ਼ਨ ਕੀ ਹੋਣਾ ਜੀ, ਇਹਦੇ ਵਿੱਚ ਨਾ ਐਕਚੁਅਲੀ ਬਲੌਕੇਜ ਹੁੰਦੀ ਆ, ਨਰਵ ਦੇ ਵਿੱਚ ਬਲੌਕੇਜ ਹੁੰਦੀ ਹੈ, ਸੂਜਨ ਆ ਜਾਂਦੀ ਹੈ, ਫਿਰ ਉਹ 'ਚ ਪਸ ਪੈਂਦੀ ਹੈ।
ਅੱਛਾ। ਓਕੇ।
ਉਹ ਫਿਰ ਇੱਕ ਦਿਨ ਐਸਾ ਹੁੰਦਾ ਕਿ ਉਹ ਨਾੜਾਂ ਫੁੱਲ ਕੇ ਰੱਸਿਆਂ ਵਰਗੀਆਂ ਬਣ ਜਾਂਦੀਆਂ ਨੇ, ਤਾਂ ਉਹਨੂੰ ਕਰਿਆ ਤਾਂ ਉਹਦਾ Operation ਹੀ ਜਾਂਦਾ।
ਹੋ ਜਾਂਦੀਆਂ, ਬਿਲਕੁਲ। ਹੂੰ। ਹੂੰ।
ਜੇ ਤੁਰੰਤ ਰਿਲੀਫ ਲੈਣਾ ਤਾਂ Operation ਕਰਾ ਲਓ, Operation ਤੋਂ ਬਾਅਦ ਉਹ ਦੁਬਾਰਾ ਹੋ ਜਾਂਦੀਆਂ ਨੇ।
ਠੀਕ ਹੈ ਜੀ। ਹੂੰ।
ਬਸ ਉਹਦੇ ਲਈ ਜੇ ਉਹ ਵੀਕੋਜ਼ ਸਾਡਾ ਟਰੀਟਮੈਂਟ ਲੈ ਲੈਣਗੇ ਤਾਂ ਇਹ ਦੁਬਾਰਾ ਨਹੀਂ ਹੁੰਦੀਆਂ।
ਦੁਬਾਰਾ ਨਹੀਂ ਹੋਊਗੀ।
ਔਰ ਜਿਹਦੇ ਬਹੁਤ ਬਰੀਕ ਨੇ, ਹਲੇ ਨਾਰਮਲ ਨੇ, ਉਹਨੂੰ ਇਹ ਟਰੀਟਮੈਂਟ ਬਹੁਤ ਜਲਦੀ ਫਾਇਦਾ ਕਰਦਾ।
ਹੂੰ।
ਜੀ।
ਬਿਲਕੁਲ ਬਿਲਕੁਲ। ਸੋ ਇੱਕ ਅ, ਜਿਹੜਾ ਨਾੜਾਂ ਹੋ ਜਾਂਦੀਆਂ varicose veins, blue blue ਜੇ ਕਾਫੀ ਲੋਕਾਂ ਦੇ ਕਾਫੀ ਹੋ ਜਾਂਦੇ ਆ, ਹਨਾ?
ਹੂੰ ਹੂੰ ਹਾਂ, ਨੀਚੇ ਦੇਖੋ ਸਪਾਈਡਰ ਵੇਨ ਹੋ ਜਾਂਦੀਆਂ ਨਾ, ਉਹ ਨਾ ਜਿਵੇਂ ਕਈਆਂ ਦੇ ਤਾਂ ਨਾ ਜੋ ਨਲਕੀਆਂ ਵਾਂਗੂ ਪੂਰੀਆਂ ਮੋਟੀਆਂ ਹੋ ਜਾਂਦੀਆਂ, Operation ਕਰਕੇ ਕੱਢਣੀਆਂ ਪੈਂਦੀਆਂ।
ਹਾਂਜੀ ਹਾਂਜੀ। ਮੋਟੀਆਂ ਮੋਟੀਆਂ ਗੱਠਾਂ ਜੀਆਂ ਟਾਈਪ। ਹਾਂਜੀ ਹਾਂਜੀ ਹਾਂਜੀ।
ਉਹ ਗੱਲ ਨੂੰ ਧਿਆਨ ਨਾਲ ਸੁਣਿਓ ਕਿ ਜਿਹੜੇ ਵੈਰੀਕੋਜ਼ ਵੇਨ ਦੇ ਪੇਸ਼ੈਂਟ Operation ਕਰਵਾ ਚੁੱਕੇ ਨੇ ਜਾਂ ਕਰਵਾਉਣਾ ਚਾਹੁੰਦੇ ਨੇ, ਇਹ ਨਾ ਇਹ ਐਕਚੁਅਲੀ ਹੁੰਦਾ ਕੀ ਆ, ਜਿਹੜਾ ਇੱਕ ਨਾ ਸਾਡੇ ਵੈਦ ਆ, ਉਹਨਾਂ ਨੇ ਤੇਲ ਬਣਾਇਆ, ਉਹ ਤੇਲ ਜਿਹੜਾ ਹੈਗਾ ਉਹਦੀ ਸਿਰਫ ਮਾਲਿਸ਼ ਕਰਨੀ ਹੈ।
ਹਾਂਜੀ।
ਜਿਵੇਂ ਜਿਹੜੇ ਨੀਲੀਆਂ ਨੀਲੀਆਂ ਬਰੀਕ ਵੇਨ ਹੁੰਦੀਆਂ ਨੇ, ਜਿਨ੍ਹਾਂ ਨੂੰ ਅਸੀਂ ਸਪਾਈਡਰ ਵੇਨ ਕਹਿ ਦਿੰਦੇ ਆ, ਜਾਲ ਜਿਹਾ ਬਣਿਆ ਪਿਆ ਹੁੰਦਾ, ਉਹ ਤਾਂ ਉਸ ਤੇਲ ਨਾਲ ਹੀ ਖਤਮ ਹੋ ਜਾਂਦੀਆਂ ਨੇ।
ਹਾਂਜੀ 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 ਬਿਲਕੁਲ। ਹੂੰ।
ਜਿਨ੍ਹਾਂ ਦੀਆਂ ਮੋਟੀਆਂ-ਮੋਟੀਆਂ ਰੱਸਿਆਂ ਵਰਗੀਆਂ ਬਣ ਜਾਂਦੀਆਂ ਨੇ, ਉਹਨਾਂ ਵਾਸਤੇ ਇੱਕ ਕੈਪਸੂਲ ਹੈ, ਇੱਕ ਇੱਕ ਪਾਊਡਰ ਹੈ, ਦੋ।
ਜੀ।
ਉਹ ਹੈਗਾ ਵੀਕੋਜ਼। ਇਹਦਾ ਨਾਮ ਬੜਾ ਸਿੰਪਲ ਦਿੱਤਾ, ਵੀਕੋਜ਼।
ਵੀਕੋਜ਼, ਵੈਰੀਕੋਜ਼।
ਹਾਂ, ਇਹ ਕੇ ਨਾਲ, ਸੀ ਨਾਲ ਨਹੀਂ ਦਿੱਤਾ ਨਾਮ।
ਹੂੰ।
ਵੀਕੋਜ਼ ਜਿਹੜਾ ਨਾਮ ਹੈ, ਇਹ ਇੱਕ ਆਪਦੇ ਆਪ 'ਚ ਵੈਰੀਕੋਜ਼ ਦਾ ਸਫਲ ਟਰੀਟਮੈਂਟ ਆ। ਵੀਕੋਜ਼ ਆਇਲ, ਤੇਲ ਤੇ ਨਾਲ ਅਸੀਂ ਕੈਪਸੂਲ ਦਿੰਦੇ ਆ ਤੇ ਪਾਊਡਰ ਦਿੰਦੇ ਆ।
ਹਾਂਜੀ।
ਉਹਦੇ ਨਾਲ ਕੀ ਆ ਕਿ ਤਿੰਨ ਤੋਂ ਛੇ ਕੁ ਮਹੀਨੇ ਲੱਗਦੇ ਆ, ਪੇਸ਼ੈਂਟ ਨੂੰ ਰਿਲੀਫ ਆ ਜਾਂਦਾ ਹੈ।
ਹਾਂਜੀ।
ਸਿੰਪਲ ਚੀਜ਼ ਹੈ ਜੀ ਇਹ। ਤੇ ਧੁੰਨੀ ਦੇ ਵਿੱਚ ਤੇਲ ਲਾ ਲਓ, ਗੈਸਟ੍ਰਿਕ ਪ੍ਰੋਬਲਮ ਤੋਂ ਬਚੋ, ਜ਼ਿਆਦਾ ਜਿਹੜੀ ਬਾਡੀ ਦੇ ਵਿੱਚ ਇੱਕ ਪੋਇਜ਼ਨ ਵੱਧਦੀ ਆ ਉਹ ਤੋਂ ਬਚੋ। ਇਹ ਕੁਝ ਕੁ ਚੀਜ਼ਾਂ ਨੇ।
ਇਹਦਾ ਰੀਜ਼ਨ, ਬੇਸਿਕਲੀ ਰੀਜ਼ਨ ਕੀ ਹੁੰਦਾ?
ਰੀਜ਼ਨ ਕੀ ਹੋਣਾ ਜੀ, ਇਹਦੇ ਵਿੱਚ ਨਾ ਐਕਚੁਅਲੀ ਬਲੌਕੇਜ ਹੁੰਦੀ ਆ, ਨਰਵ ਦੇ ਵਿੱਚ ਬਲੌਕੇਜ ਹੁੰਦੀ ਹੈ, ਸੂਜਨ ਆ ਜਾਂਦੀ ਹੈ, ਫਿਰ ਉਹ 'ਚ ਪਸ ਪੈਂਦੀ ਹੈ।
ਅੱਛਾ। ਓਕੇ।
ਉਹ ਫਿਰ ਇੱਕ ਦਿਨ ਐਸਾ ਹੁੰਦਾ ਕਿ ਉਹ ਨਾੜਾਂ ਫੁੱਲ ਕੇ ਰੱਸਿਆਂ ਵਰਗੀਆਂ ਬਣ ਜਾਂਦੀਆਂ ਨੇ।
ਹੋ ਜਾਂਦੀਆਂ ਬਿਲਕੁਲ। ਹੂੰ।
ਤਾਂ ਉਹਨੂੰ ਕਰਿਆ ਤਾਂ ਉਹਦਾ Operation ਹੀ ਜਾਂਦਾ।
ਹੂੰ।
ਜੇ ਤੁਰੰਤ ਰਿਲੀਫ ਲੈਣਾ ਤਾਂ Operation ਕਰਾ ਲਓ।
ਠੀਕ ਹੈ ਜੀ।
Operation ਤੋਂ ਬਾਅਦ ਉਹ ਦੁਬਾਰਾ ਹੋ ਜਾਂਦੀਆਂ ਨੇ।
ਹੂੰ।
ਬਸ ਉਹਦੇ ਲਈ ਜੇ ਉਹ ਵੀਕੋਜ਼ ਸਾਡਾ ਟ੍ਰੀਟਮੈਂਟ ਲੈ ਲੈਣਗੇ ਤਾਂ ਇਹ ਦੁਬਾਰਾ ਨਹੀਂ ਹੁੰਦੀਆਂ।
ਦੁਬਾਰਾ ਨਹੀਂ ਹੋਊਗੀ।
ਔਰ ਜਿਹਦੇ ਬਹੁਤ ਬਰੀਕ ਨੇ, ਹਲੇ ਨਾਰਮਲ ਨੇ, ਉਹਨੂੰ ਇਹ ਟ੍ਰੀਟਮੈਂਟ ਬਹੁਤ ਜਲਦੀ ਫਾਇਦਾ ਕਰਦਾ।
ਹੂੰ।
ਜੀ।
ਬਿਲਕੁਲ ਬਿਲਕੁਲ।